ਨਾਲ ਮਰਜ਼ੀ ਕਰ ਲੈ, ਪਰ ਤੇਰਾ ਮਨ ਪਿਆਰ ਨਾਲ ਭਰਿਆ ਰਹਿਣਾ ਚਾਹੀਦਾ। ਤੂੰ ਜਿਹਨੂੰ ਪੂਜਣਾ ਪੂਜ ਲੈ, ਤੂੰ ਕ੍ਰਿਸ਼ਨ ਨੂੰ ਪੂਜ ਲੈ, ਤੂੰ ਰਾਮ ਨੂੰ ਪੂਜ ਲੈ, ਤੂੰ ਗੁਰੂ ਨਾਨਕ ਨੂੰ ਮੰਨ ਲੈ, ਪਰ ਤੇਰਾ ਮਨ ਪਿਆਰ ਦਾ ਭਰਿਆ ਹੋਵੇ ਬਸ। ਤੂੰ ਪਿਆਰ ਨਾਲ ਪਿਆਰ ਕਰ, ਸਿੱਖ ਪਿਆਰ ਕਰਨਾ, ਪ੍ਰੇਮ ਨਾਲ ਭਰਿਆ ਰਹੇਗਾ ਤੇ ਪਰਦੇ ਢਕੇ ਰਹਿਣਗੇ, ਮਨ ਸ਼ਾਂਤ ਰਹੇਗਾ ਜੀ। ਪ੍ਰੇਮ ਪਟੋਲਾ ਤੈਂ ਸਹਿ ਦਿੱਤਾ, ਤੂੰ ਮੈਨੂੰ ਪ੍ਰੇਮ ਦਾ ਐਸਾ ਕੱਪੜਾ ਦਿੱਤਾ, ਢੱਕਣ ਕੂ ਪੱਤ ਮੇਰੀ, ਮੇਰੀ ਪੱਤ ਢਕੀ ਗਈ, ਮੇਰੀ ਇੱਜ਼ਤ ਢਕੀ ਗਈ। ਮਨ ਪਿਆਰ ਦਾ ਭਰਿਆ ਭਰਿਆ ਰਹਿਣਾ ਚਾਹੀਦਾ ਹਰ ਵੇਲੇ। ਭਾਵੇਂ ਤੂੰ ਕਿਸ ਦੇ ਪਿਆਰ ਵਿੱਚ ਹੈ, ਇਹ ਮਸਲਾ ਬਾਅਦ ਵਿੱਚ ਹੈ, ਪਰ ਤੇਰਾ ਮਨ ਪਿਆਰ ਦਾ ਐ ਭਰਿਆ ਹੋਇਆ, ਐ ਠੰਡਾ ਠਾਰ ਹੁੰਦਾ। ਜਦੋਂ ਬੰਦਾ ਪ੍ਰੇਮ ਵਿੱਚ ਹੁੰਦਾ ਨਾ ਜੀ, ਬਹੁਤ ਖੁਸ਼-ਖੁਸ਼ ਹੁੰਦਾ। ਪਹਿਲੇ ਨੰਬਰ ਦੇ ਉੱਤੇ ਹੋਣਾ ਚਾਹੀਦਾ, ਮੈਂ ਜਿਹੜੀ ਸ਼ੁਰੂ 'ਚ ਗੱਲ ਕਰਨ ਲੱਗਿਆ ਸੀ ਨਾ, ਵੀ ਪਹਿਲੇ ਨੰਬਰ ਤੇ ਅਵੇਅਰ ਹੋਣਾ, ਜਾਗਿਆ ਹੋਇਆ ਮਨੁੱਖ ਚਾਹੀਦਾ, ਤੇ ਦੂਜੇ ਨੰਬਰ ਤੇ ਉਹਦੇ ਅੰਦਰ ਪ੍ਰੇਮ ਹੋਣਾ ਬੜਾ ਜ਼ਰੂਰੀ ਹੈ। ਦੋ ਭਾਵ ਬੜੇ ਜ਼ਰੂਰੀ ਨੇ ਮਨ 'ਚ, ਇਮੋਸ਼ਨ ਦੋ ਜ਼ਰੂਰੀ ਨੇ, ਇੱਕ ਜਾਗਿਆ ਹੋਇਆ ਅਵੇਅਰ ਤੇ ਨੰਬਰ 2 ਤੇ ਪ੍ਰੇਮ। ਬਸ ਜਦੋਂ ਹੀ ਪ੍ਰੇਮ ਮਨ ਚ ਆਵੇ, ਮਨ ਸ਼ਾਂਤ ਹੋ ਜਾਂਦਾ। ਵੇਖੋ, ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਨਾਲ ਬਹਿ ਜਾਓ, ਪ੍ਰੇਮ ਕਰੋ, ਤੁਹਾਡਾ ਉੱਠਣ ਨੂੰ ਜੀ ਨਹੀਂ ਕਰਨਾ। ਮਹਾਰਾਜ ਬੈਠੇ ਯਾਰ, ਆਪਾਂ ਬੈਠੀਏ, ਪ੍ਰੇਮ 'ਚ ਬਹਿ ਜਾਣਾ। ਜੇ ਪਿਆਰ ਮਰ ਗਿਆ, ਫਿਰ ਕੁਰਬਾਨੀ ਨਹੀਂ ਬੰਦਾ ਕਰ ਸਕਦਾ, ਫਿਰ ਮੁੜ ਮੁੜ ਘੜੀ ਵੇਖੀ ਜਾਏਗਾ। ਪਿਆਰ ਵਿੱਚ ਕੁਰਬਾਨੀ ਕੀਤੀ ਜਾਂਦੀ ਹੈ, ਪਿਆਰ ਵਿੱਚ ਜੀ ਲੱਗਦਾ, ਪਿਆਰ 'ਚ ਮਨ ਲੱਗਦਾ। ਪ੍ਰਸ਼ਾਦਾ ਆਇਆ, ਸਬਜ਼ੀ ਆਈ, ਦਾਲ ਫਿੱਕੀ ਹੈ ਜਾਂ ਕੁਝ ਹੋਰ ਹੈ, ਪਰ ਜੇ ਸਾਡਾ ਪਿਆਰ ਹੈ, ਆਪਾਂ ਕਹਿਣਾ ਧੀ ਤੇ ਮੇਰੀ ਹੈ, ਕੋਈ ਨਹੀਂ ਫਿੱਕਾ ਰਹਿ ਗਿਆ, ਫਿਰ ਕਿੱਡੀ ਕੁ ਵੱਡੀ ਗੱਲ ਹੈ। ਪਿਆਰ ਵਿੱਚ ਤੂੰ ਚੁੱਪ ਕਰਕੇ ਖਾ ਲੈਣਾ। ਜੇ ਤੇਰਾ ਪਿਆਰ ਨਾ ਹੋਇਆ, 100 ਨੁਕਸ ਕੱਢੇਗਾ। ਬਗਾਨੇ ਨੁਕਸ ਕੱਢਦੇ ਨੇ, ਆਪਣੇ ਥੋੜਾ ਕੱਢਦੇ ਹੁੰਦੇ ਨੇ। ਪਿਆਰ ਵਾਲਾ ਬੰਦਾ ਉਹ ਤੇ ਸਭ ਕੁਝ ਖਾ ਜਾਂਦਾ, ਉਹਨੇ ਕਹਿਣਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਕ੍ਰਿਸ਼ਨ ਜੀ ਨੇ ਅਲੂਣਾ ਹੀ ਸਾਗ ਖਾ ਲਿਆ ਸੀ ਬਿਦਰ ਦਾ, ਬਿਨਾਂ ਨਮਕ ਵਾਲਾ ਹੀ ਖਾ ਲਿਆ ਸੀ। ਰਾਜਨ ਕੌਣ ਤੁਮਾਰੇ ਆਵੈ, ਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਪਾਵੈ। ਗੱਲ ਤੇ ਪ੍ਰੇਮ ਦੀ ਹੈ ਸਾਰੀ, ਤੇ ਤੁਹਾਡਾ ਹਿਰਦਾ ਪਿਆਰ ਦਾ ਭਰਿਆ ਰਹਿਣਾ ਚਾਹੀਦਾ ਹੈ। ਪਿਆਰ ਵਿੱਚ ਰਹੋ, ਭਾਵੇਂ ਤੂੰ ਕਿਸੇ ਨੂੰ ਕਰ, ਪਰ ਬਣ ਜ਼ਰੂਰ ਕਿਸੇ ਦਾ, ਬਣਿਆ ਰਹਿ। ਅੱਖਾਂ ਤੇਰੀਆਂ 'ਚ, ਤੇਰੇ ਹਿਰਦੇ 'ਚ ਪ੍ਰੇਮ ਹੋਣਾ ਚਾਹੀਦਾ। ਮੈਂ ਕਰਨਾ ਕਿਸੇ ਲਈ, ਮੈਂ ਪ੍ਰੇਮ ਕਰਦਾ, ਮੈਂ ਕਲਗੀਆਂ ਵਾਲੇ ਨੂੰ ਕਰਦਾ, ਤੂੰ ਕਲਗੀਆਂ ਵਾਲੇ ਨੂੰ ਕਰ, ਤੂੰ ਗੁਰੂ ਗ੍ਰੰਥ ਸਾਹਿਬ ਨੂੰ ਕਰ। ਤੇ ਮੈਂ ਰਾਤ ਕਿਹਾ ਸੀ, ਤੂੰ ਕਿਸੇ ਨੂੰ ਵੀ ਨਹੀਂ ਕਰਨਾ ਨਾ ਕਰ, ਇਨਸਾਨੀਅਤ ਪ੍ਰਤੀ ਭਰਿਆ ਰਹਿ, ਪਰ ਪਿਆਰ ਦਾ ਜ਼ਰੂਰ ਭਰਿਆ ਰਹਿ। ਖਾਲੀ ਨਾ ਰੱਖੀਂ ਆਪਣੇ ਮਨ। ਮਨ ਐ ਉਛਲਦਾ ਰਹਿਣਾ ਚਾਹੀਦਾ ਤੇਰਾ, ਐ ਹਰਿਆ ਹਰਿਆ ਰਹਿਣਾ ਚਾਹੀਦਾ। ਹਰ ਵੇਲੇ ਪਿਆਰ ਵਿੱਚ ਰਹਿਣਾ ਸਿੱਖਣਾ, ਇਹਦੀ ਪ੍ਰੈਕਟਿਸ ਕਰਨੀ ਹੈ। ਪ੍ਰੇਮ ਤੋਂ ਮੈਂ ਸੱਖਣਾ ਤੇ ਨਹੀਂ ਹੋ ਗਿਆ ਕਿਤੇ, ਮੇਰਾ ਮਨ ਫਿੱਕਾ ਤੇ ਨਹੀਂ ਪੈ ਗਿਆ ਕਿਤੇ, ਮੇਰਾ ਪ੍ਰੇਮ ਤੇ ਨਹੀਂ ਘਟ ਗਿਆ ਕਿਤੇ। ਜਿਸ ਨੂੰ ਵੀ ਵੇਖਦੇ ਹੋ ਉਹਨੂੰ ਪਿਆਰ ਨਾਲ ਵੇਖੋ। ਤੁਹਾਡੇ ਆਲੇ ਦੁਆਲੇ ਕੋਈ ਬੱਚਾ ਬੈਠਾ, ਭੈਣ ਬੈਠੀ, ਕੋਈ ਧੀ ਬੈਠੀ, ਕੋਈ ਕੁਛ ਵੀ ਬੈਠਾ, ਉਹਨੂੰ ਪਿਆਰ ਨਾਲ ਵੇਖ ਤੇ ਤੇਰੀ ਵੇਖਣ ਦੇ ਵਿੱਚ ਹੀ ਸਵਾਦ ਵੱਖਰਾ। ਨਫ਼ਰਤ ਨਾਲ ਵੇਖੋਗੇ ਅੱਖਾਂ ਹੋਰ ਨੇ, ਪਿਆਰ ਨਾਲ ਵੇਖੋਗੇ ਅੱਖਾਂ ਹੋਰ ਨੇ। ਕੁੱਤਾ ਵੀ ਆਪਣਾ ਆਪਣਾ ਲੱਗੇਗਾ ਜੇ ਬੰਦਾ ਪਿਆਰ ਨਾਲ ਵੇਖੇਗਾ।
ਤੇ ਪਿਆਰ ਆਪਣੇ ਆਪ ਲਈ ਬਹੁਤ ਜ਼ਰੂਰੀ ਹੈ। ਅਸੀਂ ਕਹਿ ਰਹੇ ਹਾਂ ਨਾ, ਕਲਗੀਆਂ ਵਾਲੇ ਨੂੰ ਪਿਆਰ ਕਰੋ, ਕਲਗੀਆਂ ਵਾਲੇ ਨੂੰ ਪਿਆਰ ਕਰੋ। ਕਲਗੀਆਂ ਵਾਲੇ ਨੂੰ ਸਾਡੇ ਪਿਆਰ ਦੀ ਲੋੜ ਨਹੀਂ। ਕਲਗੀਆਂ ਵਾਲੇ ਨਾਲ ਪਿਆਰ ਕਰੀਏ, ਇਹ ਪ੍ਰੇਮ ਮੇਰੇ ਅੰਦਰ ਭਰੇ, ਇਸ ਪਿਆਰ ਦੀ ਸਾਨੂੰ ਬਹੁਤ ਲੋੜ ਹੈ। ਗੁਰੂ ਨਾਨਕ ਨਾਲ ਪਿਆਰ ਕਰਨ ਲਈ ਸਾਨੂੰ ਬਹੁਤ ਲੋੜ ਹੈ। ਪਿਆਰ ਉਹਨੂੰ ਨਹੀਂ ਸਵਾਰਦਾ ਜਿਹਦੇ ਨਾਲ ਅਸੀਂ ਕਰਦੇ ਹਾਂ, ਪਿਆਰ ਸਾਨੂੰ ਸਵਾਰ ਦਿੰਦਾ। ਵੇਖੋ, ਕਿਸੇ ਮੁੰਡੇ ਦਾ ਕਿਸੇ ਨਾਲ ਪਿਆਰ ਪੈ ਗਿਆ, ਅਗਲੇ ਨੂੰ ਤੇ ਪਤਾ ਵੀ ਨਹੀਂ ਵੀ ਇਹ ਮੈਨੂੰ ਪਿਆਰ ਕਰਦਾ ਹੈ। ਮੰਨ ਲਓ ਕੋਈ ਔਰਤ ਹੈ, ਕੋਈ ਲੜਕੀ ਹੈ, ਕੋਈ ਬੱਚੀ ਹੈ, ਵੀ ਉਹਨੂੰ ਤੇ ਪਤਾ ਵੀ ਨਹੀਂ ਮੈਨੂੰ ਪ੍ਰੇਮ ਕਰਦਾ ਹੈ, ਪਰ ਇਹ ਹੱਸਦਾ ਫਿਰਦਾ, ਖੁਸ਼ ਰਹਿੰਦਾ, ਪੱਗ ਬੰਨ੍ਹਦਾ, ਵੇਲੇ ਨਾਲ ਨਹਾ ਲੈਂਦਾ, ਤਿਆਰ ਤਿਊਰ ਹੋ ਕੇ ਰਹਿੰਦਾ। ਕਮਾਲ ਦੀ ਗੱਲ ਹੈ, ਉਹਨੂੰ ਪਤਾ ਵੀ ਨਹੀਂ ਇਹਦੀ ਜ਼ਿੰਦਗੀ ਸਵਰੀ ਪਈ ਹੈ, ਹੱਸਦਾ ਖੇਡਦਾ ਤੁਰਿਆ ਫਿਰਦਾ। ਪਿਆਰ ਨੇ ਕੀ ਕੀਤਾ ਜੀ? ਪਿਆਰ ਨੇ ਬੰਦੇ ਨੂੰ ਸਵਾਰ ਦਿੱਤਾ ਨਾ। ਵੇਖੋ, ਪੱਗ ਬੰਨ੍ਹਦਾ, ਖੁਸ਼ ਰਹਿਣ ਲੱਗ ਗਿਆ, ਹੱਸਦਾ ਖੇਡਦਾ ਰਹਿੰਦਾ। ਕੀ ਹੋ ਗਿਆ ਜੀ ਇਹਨੂੰ? ਇਹਨੂੰ ਸਵਾਰਤਾ ਪਿਆਰ ਨੇ। ਪਿਆਰ ਦੀ ਕਲਗੀਆਂ ਵਾਲੇ ਨੂੰ ਤੇਰੇ ਪਿਆਰ ਦੀ ਕੋਈ ਲੋੜ ਨਹੀਂ, ਤੂੰ ਚਾਹੇ ਕਰ ਚਾਹੇ ਨਾ, ਪਰ ਪਿਆਰ ਦੀ ਤੇਰੇ ਲਈ ਬਹੁਤ ਲੋੜ ਹੈ। ਸਾਡੇ ਆਪਣੇ ਆਪ ਲਈ ਇਹਦੀ ਬਹੁਤ ਲੋੜ ਹੈ। ਅਸੀਂ ਸਵਰਦੇ ਹੀ ਉਦੋਂ ਆ ਜਦੋਂ ਪਿਆਰ ਕਰਦੇ ਹਾਂ। ਪਿਆਰ ਕਿਸੇ ਨੂੰ ਨਹੀਂ ਸਵਾਰਦਾ, ਪਿਆਰ ਬੰਦੇ ਨੂੰ ਆਪਣੇ ਆਪ ਨੂੰ ਸਵਾਰਦਾ ਹੈ। ਜਿੰਨਾ ਤੁਸੀਂ ਪਿਆਰ ਕਰੋਗੇ, ਉਨਾ ਹੀ ਸਵਰਦੇ ਜਾਓਗੇ, ਚਮਕ ਆਈ ਜਾਏਗੀ ਤੁਹਾਡੇ ਵਿੱਚ, ਖੁਸ਼-ਖੁਸ਼ ਰਹਿਣ ਲੱਗ ਜਾਓਗੇ, ਮਸਤ ਮਸਤ ਰਹਿਣ ਲੱਗ ਜਾਓਗੇ। ਇਸ ਕਰਕੇ ਪਿਆਰ ਤੇ ਕਰਨਾ ਹੀ ਪੈਣਾ ਹੈ ਨਾ। ਕਿਤੇ ਕਿਸੇ ਨਾਲ ਕਰ ਲੈ, ਪਰ ਤੂੰ ਭਰਿਆ ਭਰਿਆ ਰਹਿ ਪਿਆਰ। ਅਗਲੇ ਨੂੰ ਕੋਈ ਲੋੜ ਨਹੀਂ ਤੇਰੇ ਪਿਆਰ ਦੀ। ਗੁਰੂ ਨਾਨਕ ਨੇ ਤੇਰੇ ਪਿਆਰ ਨੂੰ ਕੀ ਕਰਨਾ, ਕਰ ਨਾ ਕਰ। ਉਹ ਤਾਂ ਕਹਿਣਗੇ ਖੁਸ਼ ਹੀ ਆਂ ਅਸੀਂ ਤੇਰੇ, ਪਰ ਤੈਨੂੰ ਲੋੜ ਹੈ ਨਾ, ਸਾਨੂੰ ਨਹੀਂ ਲੋੜ ਪਿਆਰ ਦੀ। ਪਿਆਰ ਵਿੱਚ ਭਰੇ ਰਹਿਣਾ ਜ਼ਰੂਰੀ ਹੈ।